ਮੋਗਾ ਦੇ ਪਿੰਡ ਚੀਮਾ ਵਿੱਚ ਚੱਲ ਰਹੇ ਗੈਰ ਕਾਨੂੰਨੀ ਨਸ਼ਾ ਛੁਡਾਊ ਕੇਂਦਰ ਵਿੱਚ ਜਗਰਾਉਂ ਦੇ ਰਹਿਣ ਵਾਲੇ ਸਤਾਈ ਸਾਲਾ ਨੌਜਵਾਨ ਦੀ ਮੌਤ। ਨੌਜਵਾਨ ਕਰਮਜੀਤ ਸਿੰਘ ਦਾ ਪੰਜ ਮਹੀਨੇ ਪਹਿਲਾਂ ਹੀ ਹੋਇਆ ਸੀ ਵਿਆਹ। ਮੋਗਾ ਜ਼ਿਲ੍ਹੇ ਦੇ ਕਸਬਾ ਕੋਟ ਈਸੇ ਖਾਂ ਦੇ ਨੇੜੇ ਪੈਂਦੇ ਪਿੰਡ ਗੱਗੜੇ ਤੋਂ ਚੀਮਾ ਰੋਡ ਤੇ ਸਥਿਤ ਇੱਕ ਨਸ਼ਾ ਛੁਡਾਊ ਕੇਂਦਰ ਵਿੱਚ ਇੱਕ ਨੌਜਵਾਨ ਦੀ ਮੌਤ ਹੋਣ ਦੀ ਸੂਚਨਾ ਮਿਲੀ ਹੈ। ਮਿਲੀ ਜਾਣਕਾਰੀ ਅਨੁਸਾਰ ਧਰਮ ਅ, ਕਰਮਜੀਤ ਸਿੰਘ ਸਤਾਈ ਸਾਲਾ, ਜੋ ਕਿ ਜਗਰਾਉਂ ਦਾ ਰਹਿਣ ਵਾਲਾ ਦੱਸਿਆ ਗਿਆ ਹੈ, ਇੱਕ ਮਹੀਨੇ ਤੋਂ ਸੈਂਟਰ ਵਿਖੇ ਬੰਦ ਸੀ। ਸੋ ਦੋਸ਼ ਹੈ ਕਿ ਨਸ਼ਾ ਛੁਡਾਊ ਕੇਂਦਰ ਵਾਲਿਆਂ ਵੱਲੋਂ ਉਸ ਦੀ ਕੁੱਟਮਾਰ ਕੀਤੀ ਗਈ ਤੇ ਕੁੱਟਮਾਰ ਕਰਨ ਤੋਂ ਬਾਅਦ ਉਸ ਦੀ ਮੌਤ ਹੋਈ ਹੈ। ਦੂਜੇ ਪਾਸੇ ਪੁਲਿਸ ਵੱਲੋਂ ਸਾਰੇ ਮਾਮਲੇ ਦੀ ਜਾਂਚ ਕੀਤੇ ਜਾਣ ਦੀ ਗੱਲ ਆਖੀ ਜਾ ਰਹੀ ਹੈ। ਮ੍ਰਿਤਕ ਦੇ ਪਰਿਵਾਰ ਦਾ ਦੋਸ਼ ਹੈ ਕਿ ਲੜਕੇ ਦੀ ਇਸ ਤਰ੍ਹਾਂ ਬੇਰਹਿਮੀ ਨਾਲ ਕੁੱਟਮਾਰ ਕੀਤੀ ਗਈ ਕਿ ਉਸ ਦੀ ਮੌਤ ਹੋ ਗਈ। ਮ੍ਰਿਤਕ ਦੇ ਸਰੀਰ ਤੇ ਕੁੱਟਮਾਰ ਦੇ ਨਿਸ਼ਾਨ ਵੀ ਹਨ, ਜਿਸ ਦੀਆਂ ਵੀਡੀਓ ਵੀ ਪਰਿਵਾਰ ਵੱਲੋਂ ਜਨਤਕ ਕੀਤੀਆਂ ਗਈਆਂ ਹਨ। ਨਸ਼ਾ ਛੁਡਾਊ ਕੇਂਦਰ ਵਿੱਚ ਪੁੱਜੀ ਮ੍ਰਿਤਕ ਨੌਜਵਾਨ ਕਰਮਜੀਤ ਸਿੰਘ ਦੀ ਭੈਣ ਜਸਪ੍ਰੀਤ ਕੌਰ ਨੇ ਦੱਸਿਆ ਕਿ ਉਹ ਜਗਰਾਉਂ ਦੇ ਰਹਿਣ ਵਾਲੇ ਹਨ ਅਤੇ ਉਹਨਾਂ ਨੇ ਪੰਦਰਾਂ ਦਿਨ ਪਹਿਲਾਂ ਹੀ ਆਪਣੇ ਭਰਾ ਕਰਮਜੀਤ ਸਿੰਘ ਨੂੰ ਨਸ਼ਾ ਛੁਡਾਊ ਕੇਂਦਰ ਅ, ਵਿੱਚ ਪਿੰਡ ਚੀਮਾ ਸਥਿਤ ਨਸ਼ਾ ਛੁਡਾਊ ਕੇਂਦਰ ਵਿੱਚ ਭਰਤੀ ਕਰਵਾਇਆ ਸੀ, ਜਿੱਥੇ ਨਸ਼ਾ ਛੁਡਾਊ ਕੇਂਦਰ ਦੇ ਸੰਚਾਲਕਾਂ ਵੱਲੋਂ ਉਸ ਦੀ ਬੇਰਹਿਮੀ ਨਾਲ ਕੁੱਟਮਾਰ ਕੀਤੀ ਗਈ ਅਤੇ ਕੁੱਟਮਾਰ ਤੋਂ ਬਾਅਦ ਜਦੋਂ ਮੇਰੇ ਭਰਾ ਦੀ ਮੌਤ ਹੋ ਗਈ ਤਾਂ ਕੱਲ ਸ਼ਾਮ ਮੇਰੇ ਭਰਾ ਦੀ ਡੈੱਡ ਬਾਡੀ ਲੈ ਕੇ ਸਾਡੇ ਘਰ ਪੁੱਜੇ, ਪਰ ਅਸੀਂ ਡੈੱਡ ਬਾਡੀ ਲੈਣ ਤੋਂ ਇਨਕਾਰ ਕਰ ਦਿੱਤਾ। ਜਦੋਂ ਅਸੀਂ ਨਸ਼ਾ ਛੁਡਾਊ ਕੇਂਦਰ ਵਿੱਚ ਆ ਕੇ ਨਸ਼ਾ ਛੁਡਾਊ ਕੇਂਦਰ 'ਚ ਬੰਦ ਹੋਰ ਮੁੰਡਿਆਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਦੱਸਿਆ ਕਿ ਕਰਮਜੀਤ ਸਿੰਘ ਦੀ ਬੁਰੀ ਤਰ੍ਹਾਂ ਨਾਲ ਕੁੱਟਮਾਰ ਕੀਤੀ ਗਈ ਸੀ ਤੇ ਕੁੱਟਮਾਰ ਕਰਨ ਦਰਮਿਆਨ ਹੀ ਉਸ ਦੀ ਮੌਤ ਹੋ ਗਈ ਸੀ। ਇਸ ਮੌਕੇ ਤੇ ਮ੍ਰਿਤਕ ਦੀ ਭੈਣ ਨੇ ਪੰਜਾਬ ਸਰਕਾਰ ਨੂੰ ਵੀ ਦੋਸ਼ੀ ਠਹਿਰਾਉਂਦਿਆਂ ਕਿਹਾ ਕਿ ਜੇਕਰ ਪੰਜਾਬ ਵਿੱਚੋਂ ਨਸ਼ਾ ਬੰਦ ਹੁੰਦਾ ਤਾਂ ਅੱਜ ਮੇਰਾ ਭਰਾ ਸ਼ਾਇਦ ਨਾ ਮਰਦਾ। ਇਸ ਮੌਕੇ ਤੇ ਜਸਪ੍ਰੀਤ ਕੌਰ ਨੇ ਕਿਹਾ ਕਿ ਮੇਰੇ ਭਰਾ ਦੀ ਪੰਜ ਮਹੀਨੇ ਪਹਿਲਾਂ ਹੀ ਮੈਰਿਜ ਹੋਈ ਸੀ ਅਤੇ ਅਜੇ ਤਾਂ ਸਾਡੇ ਚਾਅ ਲਾਡ ਵੀ ਪੂਰੇ ਨਹੀਂ ਹੋਏ ਕਿ ਅੱਜ ਨਸ਼ੇ ਕਾਰਨ ਮੇਰੇ ਭਰਾ ਦੀ ਮੌਤ ਹੋ ਗਈ ਹੈ। ਪੁਲਿਸ ਵੱਲੋਂ ਇਸ ਸਾਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।
ਇੱਥੇ ਭਰਤੀ ਕਰਾਇਆ ਸੀ?
ਪੰਦਰਾਂ ਦਿਨ ਹੋਏ ਆ ਵੀਰੇ, ਸਾਰੇ ਪੰਦਰਾਂ ਦਿਨ ਹਲੇ ਤਾਂ।
ਕਾਫੀ ਕੁੱਟਮਾਰ ਵੀ ਕੀਤੀ ਆ ਵੇਖਿਆ।
ਕੁੱਟਮਾਰ ਕੀਤੀ ਆ ਵੀਰੇ, ਬਹੁਤ ਕੁੱਟਿਆ, ਬਹੁਤ ਕੁੱਟਿਆ। ਦੇਖੋ ਪੈਪਾਂ ਨਾਲ ਕੁੱਟਿਆ ਹੋਇਆ, ਕਹਿੰਦੇ ਠੰਡਾ ਪਾਣੀ ਪਾਇਆ, ਮੁੰਡੇ ਗਵਾਹੀ ਦਿੰਦੇ ਆ। ਇਹ ਤਾਂ ਕੋਈ ਜ਼ਾਲਮ ਦੁਸ਼ਮਣ ਨਾਲ ਨਹੀਂ ਕਰਦਾ।
ਸਰਕਾਰਾਂ ਕਹਿੰਦੀਆਂ ਨਸ਼ਾ ਬੰਦ ਹੋ ਗਿਆ।
ਕਿਹੜਾ ਬੰਦ ਹੋ ਗਿਆ ਵੀਰੇ? ਸਰਕਾਰਾਂ ਨਸ਼ਾ ਸੈਂਟਰ ਚੁਕਾਉਣ ਤੋਂ ਪਹਿਲਾਂ ਮੇਰੀ ਮਾਂ ਨੇ ਥਾਣੇ ਰਿਪੋਰਟਾਂ ਦਿੱਤੀਆਂ ਮੁੰਡੇ ਤੇ। ਇੱਕ ਸੌ ਬਾਰਾਂ ਤੇ ਪੁਲਿਸ ਘਰੇ ਆਈ ਸਾਡੇ, ਫੇਰ ਪੁਲਿਸ ਆ ਘਰੇ, ਕਹਿੰਦੇ ਅਸੀਂ ਨਹੀਂ ਫੜਨਾ ਨਸ਼ੇ ਵਾਲੇ ਮੁੰਡੇ ਨੂੰ, ਸੈਂਟਰ ਚੁਕਾ ਲਓ। ਪੁਲਿਸ ਕਹੇ ਸੈਂਟਰ ਚੁਕਾਇਆ, ਮੁੰਡਾ ਮਰਵਾਇਆ ਪਿਆ ਜੀ। ਪੁਲਿਸ ਕਹਿੰਦੀ ਅਸੀਂ ਨਸ਼ੇੜੀ ਬੰਦੇ ਨੂੰ ਨਹੀਂ ਚੱਕਣਾ ਹੈਗਾ ਜੀ। ਅਸੀਂ ਖੁਦ ਦਿੱਤੀਆਂ ਰਿਪੋਰਟਾਂ, ਸਾਡੇ ਘਰੇ ਪਈਆਂ ਨੇ, ਜਗਰਾਉਂ ਸਿਟੀ ਥਾਣੇ ਦਿੱਤੀ, ਇੱਕ ਸੌ ਬਾਰਾਂ ਤੇ ਦਿੱਤੀ ਆ ਵੀਰੇ। ਕਹਿੰਦੇ ਅਸੀਂ ਨਹੀਂ ਫੜਨਾ, ਨਸ਼ੇ ਵਾਲਾ ਬੰਦਾ ਨਹੀਂ ਫੜਨਾ। ਨਜਾਇਜ਼ ਪਰਚੇ ਪਾਉਂਦੀਆਂ ਸਰਕਾਰਾਂ ਤਾਂ, ਕੋਈ ਜਾਇਜ਼ ਕੰਮ ਨਹੀਂ ਕਰਦੀਆਂ। ਇਹ ਕਿਹੜਾ ਕਰਦੀਆਂ ਆ? ਮਰ ਗਿਆ ਸਾਡਾ, ਉਹ ਜੇ ਲੱਭ ਗਏ ਕਾਤਲ, ਕੱਟ ਕੇ ਪਰਚੇ ਜੇਲ੍ਹ ਭੇਜ ਦੇਣਗੇ ਉਹਨਾਂ ਨੂੰ, ਮਾਰਨ ਬਰਾਬਰ।
ਵੀਰੇ ਸਤਾਈ ਸਾਲ ਦੀ ਉਮਰ ਆ ਵੀਰੇ, ਵਿਆਹ ਨੂੰ ਪੰਜ ਮਹੀਨੇ ਹੋਏ ਆ ਇਹਦੇ ਤਾਂ, ਵਿਆਹ ਨੂੰ ਪੰਜ ਮਹੀਨੇ ਹੋਏ ਹਲੇ ਤਾਂ, ਹਲੇ ਤਾਂ ਵਿਆਹ ਪੰਜ ਮਹੀਨੇ ਹੋਏ ਇਹਦੇ।
ਲੱਗਿਆ ਮੌਤ ਹੋਈ ਆ, ਮੁੰਡਾ ਕੀ ਲੱਗਦਾ ਜੀ ਤੁਹਾਡਾ ਜੀ?
ਭਾਣਜਾ ਲੱਗਦਾ ਜੀ ਮੇਰਾ।
ਇੱਥੇ ਨਸ਼ਾ ਛੁਡਾਊ ਕੇਂਦਰ 'ਚ
ਨ- ਨਸ਼ਾ ਦਾ ਉਹ ਕੇਂਦਰ ਨਹੀਂ, ਬੁੱਚੜਾਂ ਦਾ ਕੇਂਦਰ ਸੀ ਜੀ। ਕਿਹੜਾ ਘਰ ਦਾ ਮਾਲਕ ਆ, ਉਹ ਆਇਆ, ਆਪਦੇ ਬਿਆਨ ਕੱਢੇ, ਦੇ ਕੇ ਤੁਰ ਗਿਆ। ਵੱਡਾ ਦੋਸ਼ੀ ਉਹ, ਕਿਹਨੇ ਜਗ੍ਹਾ ਦਿੱਤੀ?
ਦੇਖ
ਬਾਰਾਂ ਤਰੀਕ ਨੂੰ ਐਡਮਿਟ ਕਰਾਇਆ ਸੀ ਇੱਥੇ ਜੀ।
ਭਾਈ ਤੂੰ ਨਾ ਬੋਲ। ਹਾਂ। ਅਹ ਬਾਪੂ ਜੀ, ਪਤਾ ਲੱਗ ਕੁੱਟਮਾਰ ਵੀ ਦੇਖ।
ਕੁੱਟ ਮਾਰਤਾ ਬੁੱਚੜਾਂ ਨੇ ਇੰਨੀ ਕੀਤੀ, ਇੰਨੀ ਡੰਗਰ ਦੀ ਨਹੀਂ ਕਰਦੇ। ਭਗਵੰਤ ਸਰਕਾਰ ਕਿੱਥੇ ਗਈ? ਉਹਨਾਂ ਨੇ ਵਿਆਹ ਕਰਾਉਣੇ ਜੇ ਖਿੱਚ ਲਏ ਪੰਜ ਛੇ, ਉਹਨਾਂ ਦੇ ਵਿਆਹ ਹੋ ਗਏ ਛੜਿਆਂ ਦੇ। ਸਰਕਾਰ ਬਣਾ ਲਈ, ਲੁੱਟਣਾ ਸ਼ੁਰੂ ਕੀਤਾ। ਆਹ ਨਹੀਂ ਦੇਖਦਾ ਕਿਵੇਂ ਮਰਦੇ ਆ ਪੁੱਤ। ਕਿੱਥੇ ਵਿਆਹ? ਅਠਾਈ ਸਾਲ ਦਾ।
ਸਰਕਾਰ ਤਾਂ ਕਹਿੰਦੀ ਨਸ਼ੇ ਬੰਦ ਹੋ ਗਏ ਪੰਜਾਬ 'ਚ।
ਨਸ਼ਾ ਬੰਦ ਕਿੱਥੇ ਹੋ ਗਿਆ? ਦੂ- ਦੂਣਾ ਚੱਲਦਾ। ਬੋਲ ਕਿੱਥੋਂ ਲੈਣਾ, ਉੱਥੇ ਮਿਲਦਾ। ਕਿਹਦੇ ਪੈਸੇ ਮਿਲਦੇ ਆ, ਉਹ ਛੱਡ ਦਿੰਦੇ ਆ, ਦੂਜੇ ਗੋਲੀਆਂ ਪਾ ਦਿੰਦੇ ਆ, ਚੱਲ ਜੇਲ੍ਹ। ਇਹ ਭਗਵੰਤ ਮਾਨ ਦੀ ਸਰਕਾਰ ਬਣਾਈ ਆ ਸਾਡੇ ਲੋਕਾਂ ਨੇ ਵੀ ਹੁਣ ਸਾਡੇ ਪੁੱਤ ਮਾਰੋ, ਸਾਡੀਆਂ ਬੁੜੀਆਂ ਜੁੱਤੀਆਂ ਮਾਰੋ। ਆਹ ਗਰੀਬਾਂ ਦੇ ਚਾਲੀ ਗੱਡੀਆਂ ਘੇਰਾ ਪਾ ਲੈਂਦੇ ਥੋੜੇ ਦਿਨ ਜੋਗੀਆਂ ਦੇ। ਇਹਨਾਂ ਦੇ ਕੀ ਹੁੰਦਾ? ਜੇ ਚਿੱਟਾ ਇੰਨਾ ਮਿਲ ਗਿਆ, ਪਾ ਦਿਓ ਪੰਜ ਸੌ ਗੋਲੀ, ਪਾ ਦਿਓ ਛੇ ਸੌ, ਜੇਲ੍ਹ ਭੇਜੇ ਹੋਏ ਆ। ਇੰਨੀ ਬਰਬਾਦੀ ਇਹ ਸਰਕਾਰ ਨੇ ਲਿਆਤੀ ਸਾਡੀ। ਦੱਸੋ ਕਿੱਥੇ ਰੋਜ਼ ਦਸ ਨਹੀਂ ਬੰਦੇ ਮਾਰਦੇ ਤੇ ਵੀਹਾਂ ਦੀਆਂ ਬਾਲੀਆਂ ਕੱਢ ਨਹੀਂ ਲੈਂਦੇ, ਲੁੱਟ ਖੋਹ ਨਹੀਂ ਹੁੰਦੇ, ਮੋਟਰਸਾਈਕਲ ਨਹੀਂ ਚੱਕ ਹੁੰਦੇ। ਕਿੱਥੇ ਗਈ ਸਰਕਾਰ? ਅੰਨਾ ਕਹਿੰਦਾ ਮੈਨੂੰ ਤਾਂ ਪੁਲਿਸ ਦੀ ਲੋੜ ਹੀ ਨਹੀਂ, ਹਜ਼ਾਰ ਬੰਦਾ ਲਈ ਫਿਰਦਾ ਇਕੱਲਾ ਹੀ, ਮਾਂ ਨੂੰ ਦੇ ਦੇ, ਭੈਣ ਨੂੰ ਦੇ ਦੇ। ਉਦੋਂ ਕਹਿੰਦਾ ਮੈਂ ਤਾਂ ਚੱਲਦਾ ਆਮ ਫਿਰੂ।
ਵਾਹਿਗੁਰੂ ਜੀ ਕੀ ਫਤਿਹ।
ਬਾਈ ਜੀ, ਕੀ ਨਾਂ ਤੁਹਾਡਾ?
ਨਾਰ ਸਿੰਘ ਜੀ।
ਕਿੱਥੋਂ ਦੇ ਰਹਿਣ ਵਾਲੇ ਆ?
ਚੀਮਿਆਂ ਦੇ ਜੀ।
ਅਹ ਕੀ ਅਹੁਦਾ ਤੁਹਾਡੇ ਕੋਲੇ?
ਸਾਬਕਾ ਸਰਪੰਚ ਜੀ।
ਅਹ ਬਾਈ ਜੀ, ਅਹ ਤੁਹਾਡੇ ਪਿੰਡ 'ਚ ਇੱਕ ਅਮ, ਕੇਂਦਰ ਚੱਲਦਾ ਸੀ, ਅੱਜ ਪਤਾ ਲੱਗੀ ਮੌਤ ਹੋਈ ਉੱਥੇ।
ਹਾਂਜੀ, ਤੇ ਇਹਦਾ ਸਾਨੂੰ ਪਤਾ ਹੀ ਨਹੀਂ ਸੀ ਸੈਂਟਰ ਦਾ ਜੀ, ਤੇ ਕੀ ਨਾਂ ਲੈਂਦੇ, ਹਾਂ ਨਜਾਇਜ਼ ਆ ਇਹ, ਲਾਇਸੈਂਸ ਤੋਂ ਬਿਨਾਂ ਚੱਲਦਾ ਸੀ।
ਸ-
ਲਾਇਸੈਂਸ ਚਾਹੀਦਾ ਸੀ ਗੌਰਮੈਂਟ ਨੂੰ, ਇੰਨਾ ਚਾਹੀਦਾ ਲਾਇਸੈਂਸ ਵਾਲੇ ਦੇਣੇ ਚਾਹੀਦੇ ਆ ਸਾਰਿਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ।
ਅੱਜ ਪਤਾ ਲੱਗਿਆ ਕਿ ਨੌਜਵਾਨ ਦੀ ਕਾਫੀ ਕੁੱਟਮਾਰ ਕੀਤੀ ਗਈ ਹੈ।
ਹਾਂ, ਕਾਫੀ ਕੁੱਟ ਮਾਰ ਕੀਤੀ ਆ ਜੀ, ਬੁਰੀ ਹਾਲਤ ਨਾਲ ਮਾਰਿਆ ਸੀ ਮੁੰਡਾ। ਕੁੱਟ।
ਲੱਗਦਾ ਕਿ ਜੇ ਨਸ਼ਾ ਛੁਡਾਊ ਬੰਦ ਹੋਣੇ ਚਾਹੀਦੇ ਕਿ
ਹਾਂਜੀ, ਨਸ਼ਾ ਸੈਂਟਰ ਇਹ ਬੰਦ ਹੋਣੇ ਚਾਹੀਦੇ ਆ ਜੀ ਸਾਰੇ।
ਸਰਕਾਰ ਨੂੰ ਨਹੀਂ ਚਾਹੀਦਾ ਕਿ ਉਹ ਆਪਣੇ ਪੱਧਰ ਤੇ ਅਪਰਾਧ?
ਹਾਂਜੀ, ਦੇਖਭਾਲ ਕਰਨੀ ਚਾਹੀਦੀ ਸਰਕਾਰ ਨੂੰ, ਗੌਰਮੈਂਟ ਨੂੰ, ਸੈਂਟਰ ਨੂੰ, ਡੀਸੀ ਜ਼ਿਲ੍ਹੇ ਤਾਈਂ ਵੀ ਚਾਹੀਦਾ ਵਾ ਸਾਰੀ ਇਹ ਇਮਾਰਤਾਂ ਹੋਵੇ, ਲਾਇਸੈਂਸ ਹੋਣਾ ਚਾਹੀਦਾ ਇਹਨਾਂ ਦਾ, ਲਾਇਸੈਂਸ ਨਹੀਂ ਇਹਨਾਂ ਦਾ ਕੋਈ।
ਚੱਲ ਚੱਲ ਸਹੀ ਹੈ। ਡਾਕਟਰ ਸਾਹਿਬ, ਇੱਕ ਅ, ਨਸ਼ਾ ਛੁਡਾਓ ਕੇਂਦਰ ਚੱਲ ਰਿਹਾ ਸੀ ਜਿਹਦੇ ਵਿੱਚ ਇੱਕ ਨੌਜਵਾਨ ਦੀ ਮੌਤ ਹੋਈ। ਸਰ, ਕੀ ਮਾਮਲਾ ਤੇ ਕੀ ਕਾਰਵਾਈ?
ਇਹ ਅੱਜ ਸਵੇਰੇ ਸਾਨੂੰ ਇੱਕ ਸੌ ਬਾਰਾਂ ਤੋਂ ਕੰਪਲੇਂਟ ਮਿਲੀ ਸੀ, ਪਿੰਡ ਚੀਮਾ ਦੇ ਵਿੱਚ ਇੱਕ ਆਸ ਦੀ ਕਿਰਨ ਫਾਊਂਡੇਸ਼ਨ ਦੇ ਨਾਂ ਦੇ ਨਸ਼ਾ ਛੁਡਾਊ ਕੇਂਦਰ ਇਲੀਗਲ ਚੱਲ ਰਿਹਾ ਸੀ। ਜਦੋਂ ਅਸੀਂ ਮੌਕੇ ਤੇ ਐਸਐਚਓ ਵੀ ਆ ਗਏ, ਮੈਂ ਵੀ ਮੌਕੇ ਤੇ ਆ ਕੇ ਦੇਖਿਆ ਤੇ ਇੱਕ ਡੈੱਡ ਬੋਡੀ ਸੀ ਇੱਥੇ। ਡੈੱਡ ਬੋਡੀ ਸੀ ਚੈੱਕ ਕਰਕੇ ਫਰਦਰ ਅਸੀਂ ਐਫ I R ਦਰਜ ਕਰਕੇ ਜਿਹੜੇ ਵੀ ਇਹਦੇ ਵਿੱਚ ਦੋਸ਼ੀ ਨੇ, ਉਹਨਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇ।
ਸਰ, ਪਤਾ ਲੱਗ ਸਕਿਆ ਵੀ ਮੌਤ ਕਿੱਦਾਂ ਹੋਈ ਹੈ? ਕੋਈ ਪਰਿਵਾਰ ਜਿਹੜਾ ਇਲਜ਼ਾਮ ਲਗਾ ਰਿਹਾ ਵੀ ਸੈਂਟਰ ਵਾਲੇ ਨੇ ਕੁੱਟ-ਕੁੱਟ ਮਾਰਤਾ।
ਹਾਂਜੀ, ਇਹ ਅਸੀਂ ਵੈਰੀਫਾਈ ਕਰ ਰਹੇ ਹਾਂ, ਐਫ I R ਅਸੀਂ ਦਰਜ ਕਰ ਰਹੀ ਹੈ। ਜਿਹੜੇ ਦੋਸ਼ੀ ਇਹਦੇ ਵਿੱਚ ਹੈਗੇ, ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ।
ਤੇ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਹੋਰ ਵੀ ਹੈਗੇ ਆ ਨੌਜਵਾਨ?
ਹਾਂਜੀ, ਇਹਦੇ ਵਿੱਚ ਹੈਗੇ ਨੇ, ਉਹ ਵੀ ਅਸੀਂ ਐਸਡੀਐਮ ਸਾਹਿਬ ਨੂੰ ਨੋਟ ਕਰਾਤਾ, ਉਹ ਵੀ ਆ ਰਹੇ ਨੇ ਮੌਕੇ ਤੇ। ਤੇ ਬਾਕੀ ਇਹਨਾਂ ਦੇ ਜਿਹੜਾ ਵੀ ਆਪਣਾ ਲੀਗਲ ਆਪਣਾ ਸੈਂਟਰ ਹੈਗਾ, ਉੱਥੇ ਉਹਨਾਂ ਨੂੰ ਭੇਜ ਕੇ ਮੈਡੀਕਲ ਟੀਮਾਂ ਵੀ ਆ ਰਹੀਆਂ। ਬਾਕੀ ਫਰਦਰ ਅਸੀਂ ਕਾਰਵਾਈ ਕਰਾਂਗੇ।
ਜਿਹੜੇ ਉਹ ਨੌਜਵਾਨ ਹੈਗੇ, ਉਹ ਬਿਲਕੁਲ ਠੀਕ ਠਾਕ ਹੈ ਜੀ?
ਹਾਂਜੀ, ਉਹ ਠੀਕ ਠਾਕ ਨੇ।
ਸਰ, ਇਹ ਪਤਾ ਲੱਗ ਸਕਿਆ ਵੀ ਨੌਜਵਾਨ ਜਿਹੜਾ ਸੀਗਾ ਇਹ ਕਿੱਥੋਂ ਦਾ ਰਹਿਣ ਵਾਲਾ ਸੀਗਾ ਤੇ ਕਦੋਂ ਇੱਥੇ ਐਡਮਿਟ ਕੀਤਾ ਸੀ?
ਇਹ ਬਾਰਾਂ ਗਿਆਰਾਂ ਨੂੰ ਇੱਥੇ ਐਡਮਿਟ ਕਰਵਾਇਆ ਸੀ ਇਹਨਾਂ ਨੇ ਤੇ ਇਹਦਾ ਨਾਂ ਕਰਮਜੀਤ ਸਿੰਘ ਜਗਰਾਉਂ ਦਾ ਰਹਿਣ ਵਾਲਾ ਹੈ।
ਹੁਣ ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਗਈ ਹੈ ਜੀ ਫਰਦਰ?
ਅਸੀਂ ਐਫ I R ਦਰਜ ਕਰਕੇ ਅੱਗੇ ਕਾਰਵਾਈ ਕਰ ਰਹੇ ਹਾਂ।